ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਆ ਖੇਤ ਆ ਜੀ ਮਾਸੜ ਨਾਲ ਦੇ।
ਸਵਾਗਤ ਆ ਜੀ। ਬਾਕੀ ਉੱਧਰ ਚੱਲ ਰਿਹਾ ਅੱਜ ਆਹਮਣਾ ਸਾਹਮਣਾ ਹੀ ਹੋਊਗਾ। ਖੜ ਜਾ ਤੂੰ। ਆ ਖੜਾ ਬਾਈ ਮਾਸੜ ਦਾ ਮੋਟਰਸਾਈਕਲ। ਮਾਸੜ ਬਾਈ ਤੇਰੇ ਜਿੰਨਾ ਜੂਨ ਤਾਂ ਹੈ ਨਹੀਂ ਇਹਦਾ। ਆ ਕੇ ਉਹ ਲੰਘੀ ਹੋਈ ਆ। ਤਾਰੇ ਦੇ, ਉਹ ਤਾਰੇ ਦੇ ਬੋੜੀ। ਖੜ ਜਾ ਅੱਜ, ਅੱਜ ਤੂੰ ਖੜ ਜਾ।
ਆਹ ਨਹੀਂ ਹੈਗਾ ਉਹ ਬਸ ਕੱਪੜੇ ਲਵੇੜ ਦੇਣਾ ਹੈ ਮੇਰਾ।
ਲਓ ਬਾਈ ਦੇਖ ਦੇਖ, ਚੱਕ ਦੇ, ਚੱਕ ਦੇ, ਓ ਚੱਕ ਦੇ ਮਾਮਾ।
ਬਸ ਕਰ, ਬਸ ਕਰ।
ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਸਾਡੇ ਕੋਲ ਗੁੱਸਾ ਕਾਹਦੇ ਖਾ ਗਿਆ ਤੂੰ ਇੰਨਾ?
ਹਾਂ
ਹੈ ਰੱਬ ਨੇ ਨਹੀਂ ਪਾਇਆ ਮੀਂਹ, ਅਸੀਂ ਤਾਂ ਕੁਛ ਨਹੀਂ ਕਹੇਗਾ।
ਨਾ ਮੈਂ ਤਾਂ ਮੀਂਹ ਮੰਗਦਾ ਹੀ ਨਹੀਂ।
ਹੈ ਫਿਰ ਤੂੰ ਮੋਟਰਸਾਈਕਲ ਸਾਡੇ ਲੈ।
ਹੋਰ ਵੀ।
ਲਓ ਜੀ, ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ।
ਮੜ ਕਿੱਦਾਂ?
ਠੀਕ ਆ, ਵਧੀਆ।
ਮੈਂ ਹੁਣ ਕਹਿ ਹੁਣ ਸਾਫ਼ ਹੋ ਜਾਵੇ।
ਹੈ ਮੈਂ ਤਾਂ ਕਹਿੰਦਾ ਵੀ ਸਾਫ ਹੋ ਜਾ, ਪਰ ਸਾਨੂੰ ਇੰਨੀ ਕੁ ਲੋੜ ਆ ਤੇਰੀ।
ਹਾਂ ਅੱਛਾ।
ਜਿਹੜੇ ਹਿਸਾਬ ਨਾਲ ਮੈਨੂੰ ਫੋਨ ਆਇਆ ਉਹਦਾ ਤੇ ਹੈ
ਕੱਲ ਸਵੇਰ ਦਾ ਸਾਫੇ ਹੈ ਯਾਰ, ਸਵੇਰ ਦਾ 11 ਵਜੇ ਤਾਂ ਸਾਫੇ ਹੈ, ਜਦ ਪਿਆ ਤਾਂ ਨਹੀਂ ਹੈਗਾ 11 ਵਜੇ ਤੇ।
ਨਹੀਂ ਹੁਣ ਹੋ ਜਾਵੇ ਤਾਂ ਵਧੀਆ ਗੱਲ ਆ।
ਮੈਂ ਤਾਂ ਭੂਰ ਜੀ ਪਈ ਜਾਂਦੀ ਆ।
ਹੁਣ ਮਾਸੜ ਠੀਕ ਆ ਜਿਹੜਾ ਸਿਸਟਮ ਹੋ ਗਿਆ
ਹਾਂ ਹਾਂ,
ਹਾਂ ਜੇ
ਨਾ। ਹੁਣ ਕਦ ਪੱਟਣੇ ਆ ਆਹ?
ਇਹ ਬਸ 5-4 ਦਿਨ ਨੂੰ।
ਆਹ ਇਹਨਾਂ ਨੂੰ ਰੋਕੇ ਵੇ ਤੇ ਫਰਵਰੀ ਵੀ ਕਣਕ ਵਿਕ ਜੂਗੀ, ਕਣਕ ਤਾਂ ਵਧੀਆ ਹੋ ਗਈ।
ਅੱਛਾ, ਕਣਕ ਬਾਈ ਵੇਚਤੀ ਇਹਨਾਂ ਨੇ ਬੂਟਿਆਂ 'ਚ।
ਕਣਕ ਵੱਟ ਹੋ ਗਈ ਬਸ।
ਜੇ ਕਿਤੇ ਜਦੇ ਉਹ ਕਰ ਦਿੰਦੇ ਫਿਰ ਕਣਕ ਵਾਲਾ ਘੱਟ ਪੈਣਾ ਦਾ।
ਹਾਂ, ਕਣਕ ਵੱਢ ਹੋ ਗਈ।
ਹੂੰ
ਚੱਲ ਹੁਣ ਆਉਣ ਵਾਲੇ ਪਾਣੀ ਜਿਹਾ ਲੱਗ ਜੂਗਾ।
ਹੂੰ ਹੂੰ
ਪਰ ਇਹਦਾ ਹੋਰ ਹੈ, ਉਹਨਾਂ ਵੀ ਟਾਈਮ ਆ ਹੁਣ ਪੱਟਣ ਦਾ।
ਹੂੰ
ਉਹਨਾਂ ਵੀ ਪੱਟਣਾ, ਜੇ ਇਹਨੂੰ ਪੱਤਾ ਲੱਗ ਨਿਕਲਣਾ, ਇਹਨੇ ਵਜਨ ਤੋੜਨ ਲੱਗ ਜਾਣਾ।
ਵਜਨ ਤੋੜ ਜਾਣਾ ਪੱਤੇ ਨਾਲ।
ਉਹ ਪਤਾ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ।
ਹਾਂ ਹਾਂ, ਉਹਨਾਂ ਸਭ ਪਤਾ ਹੋਣਾ ਕਿੱਥੇ ਕਰਨਾ।
ਹੂੰ
ਉਹਨਾਂ ਨੇ ਹੁਣ ਖਿੱਚ ਦੇਣਾ, ਹੁਣ ਇਹਨਾਂ ਦਾ ਪੱਤਾ ਇਹਨਾਂ ਵਜਨ ਇਹਨੇ ਤੋੜਨ ਲੱਗ ਜਾਣਾ। ਮੈਨੂੰ ਲੱਗਦਾ ਉਹ ਨਿਕਲਣ ਲੱਗ ਗਿਆ ਉੱਪਰ।
ਨਾਲੇ ਹੋਰ ਉਹ ਲੇਬਰ ਬਥੇਰੀ ਆ ਉਹਨਾਂ ਕੋਲ, ਜਿੱਦਾਂ ਆ ਗਈ ਉਹਨੇ 3 ਦਿਨ 4 ਦਿਨ ਚ ਪੜ ਜਾਣਾ।
ਉਹ ਤਾਂ ਖਿੱਚ ਦੇਣਾ ਕੰਮ ਉਹਨਾਂ ਨੇ।
ਬੂਟੇ ਦੀ ਲੰਬਾਈ ਚੰਗੀ ਆ
ਬੂਟਾ ਨੇ ਕੱਦ ਕੱਢਿਆ ਪੂਰਾ।
ਪੂਰਾ ਜੀ ਪੂਰਾ। ਨਾਲੇ ਉਰੇ ਪਹਿਲਾਂ ਬਿੰਦਰ ਆ ਪਿਛਲੇ ਸਾਲੇ ਪਾਈਪਲਾਈਨ ਕਰੀ ਆ ਪਹਿਲਾਂ ਇਹਨੇ ਦੂਧ ਨਾਲ ਪਾੜੀ ਜਨਰੇਟਰ ਨਾਲ।
ਮੈਂ ਕਹਿੰਦਾ ਇਹ ਗੰਨੇ 'ਚ ਲਾਏ ਤੇ ਬਿੰਦਰ, ਇਹ
ਗੰਨੇ ਜੋ ਮੁੰਡੇ ਚ ਲਾਏ ਤੇ।
ਮੁੰਡੇ ਲਾਏ।
ਹਾਂ,
ਲਓ ਭਾਈ ਮੂਢੇ 'ਚ ਲਾਏ ਮੈਂ ਵੀ।
ਐਵੇਂ ਗੰਨਾ 2 ਸਾਲ ਵਧੀਆ ਹੋ ਜਾਂਦਾ ਏ।
ਹਾਂ,
ਹੂੰ ਅਫਸਰ ਚੋਇਸ।
ਜੌਂ ਬੀਜੇ ਤੇ ਸਿੱਧੇ ਜਿਹੇ ਰੱਖ ਕੇ ਸੰਘਣੇ ਹੋ ਕੇ ਬਹੁਤ ਫੁੱਟਦੇ ਹੀ ਬਹੁਤ
ਅੱਛਾ, ਉਹਨਾਂ ਨੇ ਵੀ
ਹੂੰ
ਇਹਦਾ।
ਹਾਂ ਕਣਕ ਵੱਢਣ ਵਾਲੇ ਨੇ ਵੀ ਬਹੁਤ ਹਿੰਮਤ ਮਾਰੀ, ਮੈਂ ਦਿਨਾਂ ਚ ਵਿਹਲਾ ਕਰਤਾ।
ਯਾਰ ਫਿਰ ਉਹਨਾਂ ਨੂੰ ਕਰਨਾ ਹੀ ਆ, ਉਹਨਾਂ ਨੇ ਡੰਗਰ ਕੇ ਥੋੜੇ ਹੁੰਦੇ ਟਰਾਲੀ ਭਰ ਕੇ ਲਿਆਂਦੇ।
ਵਾਹ ਜੀ ਵਾਹ, ਰੂਹ ਖੁਸ਼ ਹੁੰਦੀ ਹੈ ਖੇਤ 'ਚ ਤਾਂ। ਸਾਂ ਸਾਫ਼ ਕਰਿਆ ਵਾ ਖੇਤ
ਹਾਂ ਹਾਂ, ਜੇ ਕਿ ਤਾਂ ਲਾਉਂਗੇ ਬੂਟੇ ਪਟਾਏ ਗਏ ਨਾ।
ਤਾਂ ਲੱਗਣੇ, ਰੱਬ ਰੱਖੇ ਸੁੱਖ।
ਨਾਲੇ ਪਲਾਉ ਵਾਲਾ ਕੰਮ ਹੋ ਜਾਣਾ, ਪਲਾਉ ਵੀ ਵੱਜੇ ਜਾਣੇ ਫਿਰ।
ਹਾਂ ਹਾਂ, ਪਲਾਉ ਮਾਰਨੇ ਆ।
ਮਾਰਨੇ ਆ
ਹਾਂ ਹਾਂ
ਬੂਟੇ ਪਹਿਲਾਂ ਨਹੀਂ ਉਹਨਾਂ ਨੇ ਰੇਟ ਲਿਆ, ਬੂਟੇ ਹੈ ਸਾਰੇ ਕੰਮ ਦੇ ਇੱਕ ਸਾਰ।
ਯਾਰ, ਲਾਇਆ ਪਤਾ ਨਹੀਂ ਕਾਹਤੇ ਨਹੀਂ ਪਹਿਲਾਂ।
ਹਾਂ ਨਹੀਂ ਚੱਲ ਵਿਕਦੇ ਤੇ ਇਹ ਕੱਲ ਆਪਾਂ ਧਾਨਾਂ ਦੇ ਪਹਿਲਾਂ ਵੇਚ ਦਿੱਤੇ ਨਾ ਇਹਨਾਂ ਨੂੰ ਵੀ
ਹਾਂ
ਹਾਂ, ਧੰਨਵਾਦ।
ਧਾਨ ਲਾਉਂਗੇ।
ਹੂੰ ਆ ਮੜ ਬੂਟਾ ਸਾਰਾ ਚੰਗਾ ਚੱਲਿਆ ਪਿਆ
ਬੂਟਾ ਸਾਰੇ ਹੀ ਵਧੀਆ। ਤੂੰ ਸਾਈਡਾਂ ਵਾਲੇ ਬੂਟੇ ਦੇਖ ਕਿਹੋ ਜਿਹੇ ਪਏ ਆ, ਸਾਰੇ ਬਹੁਤ ਪਏ।
ਆ, ਤਾਰ ਕਰਕੇ ਛੱਡਿਆ ਪਿਆ ਨਾ। ਠੀਕ ਆ।
ਚੱਲ ਵਧੀਆ ਹੁਣ ਠੀਕ ਹੈ।
ਹੂੰ 1.5 ਕਿੱਲਾ ਆਇਆ ਨਾ।
ਧੁੱਪ ਲੱਗਦੀ ਹੋ ਜੂਗੀ।
1.5 ਕਿੱਲਾ।
ਵਿੱਕੀ ਨਾ ਕਿੰਨੀ।
ਹਾਂ,
ਇੱਧਰ ਤੇ ਕਿਹੜੀ ਧੁੱਪ ਲੱਗਣੀ ਆ?
ਨਹੀਂ ਚੱਲ ਉਹ ਪੀਏ ਪੈਰ ਦੀ ਫਰਕ ਪੈਂਦਾ ਹੀ ਹੈ ਜਿੱਦਾਂ ਇਹਦੇ ਛਾਵਾਂ ਜਾਂਦੀ ਹੈ।
ਬਹੁਤ ਫਰਕ ਹੈ, ਠੰਡਾ ਰਹਿੰਦਾ ਇਹ ਜਿਹੜੀ ਗਰਮੀਆਂ ਦੇ ਵਿੱਚ।
ਹਾਂ ਹਾਂ।
ਜਦ ਤੇਰਾ ਆ ਇਹਦੇ ਛਾਵਾਂ ਦੀ, ਹੁਣ ਤਾਂ ਇਹ ਤਾਂ ਕਹਿੰਦਾ ਧੁੱਪ ਲੱਗਦੀ ਜਿਹੜੀ, ਹੁਣ ਤਾਂ ਸੌਂਕਾ ਤਪਣਾ ਗਰਮੀਆਂ।
ਹੂੰ, ਤਪਣਾ ਆਇਆ ਨੇ ਜਾਂ ਲੋੜ ਤੇ ਜਾਂ ਤੁਸੀਂ ਪਟਾਤੇ ਯਾਰ।
ਹਾਂ ਹਾਂ, ਆ ਤਾਂ ਲੈ ਕੱਟ ਲਓ।
ਇੱਕ ਸਾਲ ਦੇ ਔਖਾ ਗਾਹ ਨੂੰ ਕਰਨਾ, ਬੀਜ ਕੇ ਫੇਰ ਆ ਦੇਣੇ।
ਅੱਛਾ, ਐਫਡੀ ਫੇਰ ਕਰੂੰਗੇ।
ਬਸ ਠੀਕ ਆ, ਠੀਕ ਆ। ਗਾਹ ਨੂੰ ਆਪਣੀ ਕਲਮ ਤਿਆਰ ਕਰਿਓ।
ਆ ਆ ਗਿਆ ਬਾਈ ਇੱਧਰ ਨੂੰ, ਉਹ ਧਿੰਦੇ ਵਾਲੀ ਪਹੀ,
ਹਾਂ,
ਹਾਂ, ਭੈਣੀ ਵਾਲੀ ਕਹਿੰਦੇ ਇਹਨੂੰ।
ਭੈਣੀ ਵਾਲੀ ਪਹੀ ਕਹਿੰਦੇ ਆ।
ਸਾਡੇ ਖੇਤ ਨੂੰ ਦੋ ਰਸਤੇ ਲੱਗਦੇ ਆ।
ਹੂੰ,
ਆਹ ਵਾਲਾ ਵੀ ਲੱਗਦਾ ਏ, ਉਹ ਵੀ ਲੱਗਦਾ।
ਅੱਛਾ, ਸਰੋਂ ਐਗਰੀ ਸਾਰਿਆਂ ਦੀ ਵਧੀਆ ਖੜੀ, ਜਿੰਨੀ ਵੀ ਸਰੋਂ ਖੜੀ ਵਧੀਆ, ਫਸਲ ਸਾਰੀ ਉਹ ਵਧੀਆ ਜਿੰਨੀ ਵੀ ਹੈਗੀ ਹੈ
ਸਰੋਂ ਹਾਂ ਵਧੀਆ ਹਾਲ ਤੇ ਹਾਂ ਹੁਣ ਤੱਕ
ਹਾਂ
ਹੁਣ ਤੱਕ।
ਕਹਾਂ ਦੇਖਿਆ ਨਹੀਂ ਉਹ।
ਗਾਹਾਂ ਨਹੀਂ ਵਾਲੇ ਦੇਖਿਆ, ਤਾਂ ਹੀ ਅਸੀਂ ਕਹਿੰਦੇ ਵੀ ਬਸ ਪੈ ਲਿਆ ਜਿਹੜਾ ਪੈ ਲਿਆ, ਠੀਕ ਹੈ।
ਬਸ ਠੀਕ ਆ ਹੁਣ।
ਹੁਣ ਆ ਖੇਤ 'ਚ ਪਤਾ ਲੱਗਦਾ ਉਰੇ ਮੀਂਹ ਤਾਂ ਪਿਆ, ਸਾਡੇ ਪਿਆ ਹੀ ਨਹੀਂ ਅਬਲਾ ਦਾ ਸਵੇਰ ਦੇ ਧੂੜ ਚ।
ਮਾਹੜ ਜਿਕਣਾ ਹੁਣ ਕੱਲ ਦਿਨ ਚ ਪੈ ਗਈ ਦੀ ਸਿਬੜ ਸਿਬੜ ਜੀ ਹੋ ਗਈ ਤੀ, ਰਾਤ ਹਵਾ ਬਹੁਤ ਚੱਲੀ ਆ,
ਹਾਂ, ਹਵਾ ਚੱਲੀ ਹੈ।
ਹਾਂ ਹਾਂ
ਕਣਕਾਂ ਨਹੀਂ ਗਿਰੀਆਂ ਐਤਕੀ, ਨਹੀਂ ਅੱਗੇ ਤੋਂ ਗਿਰ ਜਾਣੀਆਂ ਮੇਰੇ ਗੱਲ ਤੇ।
ਜਿਹੜੀ ਕਿਤੇ ਬੂਟੇ ਵਾਲੀ ਹੈ ਨਾ, ਉੱਥੇ ਕਿਤੇ ਮਾੜੇ ਜਿਹਾ ਲਾਈਨ ਜੀ ਗੇਰੀ ਹੈ, ਨਹੀਂ ਠੀਕ ਹੈ।
ਹਾਂ, ਇੱਕ ਹੋਰ ਦੇਖ ਮਾਸੜ, ਮੈਂ ਜਵੀ ਨੂੰ ਪਾਣੀ ਲਾਇਆ ਹੋਇਆ ਤਾਂ ਬਿੰਦੇ ਨੂੰ ਪੁੱਛ ਸੀ, ਔਖੀ ਵੱਢੀ ਆ ਹੁਣ, ਹਵਾ ਚੱਲ ਲਈ ਉਹ ਵੀ ਨਹੀਂ ਗਿਰੀ।
ਹਾਂ।
ਨਹੀਂ ਠੀਕ ਆ, ਆਪਣੇ ਬਚਾਓ ਆ ਬਾਈ।
ਬਚਾਓ ਆ, ਬਸ ਠੀਕ ਆ ਜੋ ਹੈ ਹੁਣ, ਸੌਦਾ ਮਾੜਾ ਨਹੀਂ ਹੈ ਇਹ।
ਹੂੰ ਹੂੰ।
ਹਾਂ, ਹੁਣ ਆਹ ਗੁੰਮ ਸੁੰਮ ਜਿਹਾ ਹੋ ਗਿਆ, ਫਿਰ ਹਵਾ ਦਬ ਗਈ, ਪਤਾ ਇਹਦਾ ਕੁਛ ਨਹੀਂ ਹੈਗਾ।
ਕੋਈ ਪਤਾ ਨਹੀਂ।
ਮੈਂ ਵੀ ਪਹਿਲਾਂ ਆ ਕੇ ਕਾਕੰਡਾ ਜੀ ਵੱਢਿਆ, ਵਹਾਂ ਬੱਦਲ ਹੋਇਆ, ਚੜ੍ਹਾਈ ਕਰੀ ਵੀ ਜ਼ਿਆਦਾ ਹੈ ਨਾ।
ਹੂੰ,
ਪਹਿਲਾਂ ਕਾਕੰਡਾ ਜੂਰਾ ਮੈਨੂੰ ਆਇਆ ਤਾਂ ਵੀ ਅਸੀਂ ਵਾਲਾ ਖੈਰਾਂ ਬਾਤੇ ਖੰਡ ਪਾਠ ਸਾਹਿਬ ਆਰੰਭ ਕਰਿਆ, ਉੱਥੇ ਪੱਕੇ ਪਰ ਖਾਸਾ ਲੱਗੀ ਜਾਵੇ ਪਾਣੀ
ਨਾ
ਹਾਂ, ਪੱਕੇ ਲੱਗ ਜਾਂਦਾ।
ਚੱਲਦਾ ਤਾਂ ਮਾਲਾ ਬਰਸੀਨ 'ਚ ਪਾਣੀ ਖੜਾ ਹੁਣ ਉੱਥੇ ਪਤਾ ਵੀ ਨਹੀਂ ਹੈਗਾ।
ਪੱਕੇ ਪਰ ਹੋਰ ਥੜਾ ਕਰ। ਹਾਂ, ਆ ਲਾਓ ਕਟਾਈਆਂ ਪਰ ਐਂ ਲੱਗੀ ਜਾਂਦਾ, ਪਤਾ ਨਹੀਂ ਕਿੱਦਾਂ ਕੁ ਪੈਂਦਾ, ਗਲੀ ਸੁੱਕੀ।
ਹਾਂ, ਇੱਕ ਨਾ ਚੱਲ ਸਾਰਿਆਂ ਨੇ ਹੀ ਪਾਣੀ ਰੋਕਿਆ ਵਾ ਤਾਂ ਕਿਸੇ ਨੇ ਨਹੀਂ ਲਾਇਆ ਹੈਗਾ।
ਹੂੰ,
ਹਰੇਕ ਨੂੰ ਐ ਪਤਾ ਨਹੀਂ ਮੀਂਹ ਪੈਣਾ, ਮੀਂਹ ਪੈਣਾ, ਉਹਦੇ ਕਰਕੇ ਰੋਕੇ ਵੇ ਤੇ।
ਹੂੰ ਹੂੰ ਹੂੰ।
ਉਹ ਮੈਂ ਉਹ ਜਮੇਰ ਬਾਬੇ ਨੂੰ ਦੱਸਾਂ, ਮੈਂ ਕੱਲ ਨੂੰ ਮੀਂਹ ਆ, ਧੁੱਪ ਨਿਕਲੀ ਵੀ ਪਰਸੋਂ ਉੱਥੇ ਜੇ।
ਹਾਂ।
ਕਹਿੰਦਾ ਕਿੱਥੇ ਤੇ ਆਉਣਾ ਬੱਦਲ? ਮੈਂ ਹੁਣ ਇਹ ਤਾਂ ਮੈਨੂੰ ਵੀ ਨਹੀਂ ਪਤਾ।
ਬੱਦਲ ਆਉਂਦਾ ਬਥੇਰਾ ਆਉਂਦਾ, ਹੁਣ ਕਿਆ ਕਹਿ ਸਕਦੇ ਆ। ਆਏ ਤਾਂ ਹੁਣ ਮੈਂ ਉੱਥੇ ਜਦ 2 ਵਜੇ ਡਿਊਟੀ ਉੱਠਿਆ, ਸੂਰਜ ਨਿਕਲਿਆ ਵਾ ਤਾਂ ਧੁੱਪਾਂ ਨਿਕਲੀ ਸੀ।
ਹਾਂ ਹਾਂ, ਧੁੱਪ ਨਿਕਲਣੀ ਮੜੀ ਵਿੱਚ।
ਦੇਖ ਲੈ ਮਾਲਾ 95% ਵੀ ਦੱਸਿਆ ਪਿਆ, ਧੁੱਪਾਂ ਨਿਕਲੀ ਫਿਰਦੀ ਆ।
ਹੂੰ,
ਪਰ ਹੁਣ ਦੁਬਾਰੇ ਹੋ ਗਿਆ ਬੱਦਲ ਜਿਹਾ,
ਬਣਾਊਗਾ, ਕਰੂਗਾ ਰਾਤ ਨੂੰ ਕਾਰਵਾਈ।
ਹੂੰ ਹੂੰ।
ਦੇਖੀ ਜਾਂਦੀ ਆ। ਜੇ ਅੱਜ ਦੀ ਰਾਤ ਨਿਕਲ ਗਈ ਨਾ, ਫੇਰ ਲੰਘ ਗਿਆ ਕੰਮ।
ਹੂੰ, ਆਓ ਕੱਲ ਨੂੰ ਤਾਂ ਕੱਟੇ ਆ ਤੇ ਪੈਂਡਿੰਗ ਕੱਲ ਨੂੰ ਨਾ ਕਰ ਦਵੇ ਇਹ ਵੀ ਅੱਜ ਦਾ ਪ੍ਰੋਗਰਾਮ ਕੱਲ ਨੂੰ।
ਹਾਂ, ਕੱਲ ਨੂੰ ਘੱਟ ਹੈ, ਪਤਾ ਕਿਆ ਨਹੀਂ ਹੈਗਾ। ਪਰ ਇਹਨਾਂ ਆਲੇ ਦੁਆਲੇ ਜ਼ੋਰ ਲੱਗ ਲਿਆ,
ਹਾਂ, ਆ ਲੀਆਂ ਖਬਰਾਂ।
ਨਾਲ ਹੀ ਆ ਖਬਰਾਂ ਆਲੇ ਦੁਆਲੇ ਦਾ ਪੈ ਲਿਆ ਖਾਦਾ ਮੈਂ।
ਹੂੰ ਹੂੰ,
ਬਾਕੀ ਅੱਜ ਕੱਲ੍ਹ ਨੈਟ ਥੋੜਾ ਸੱਚ ਵੀ ਹੋ ਜਾਂਦਾ ਹੈ ਨਾ।
ਅੱਜ ਵਾਲਾ ਸੈੱਟ ਹੈ ਹੁਣ ਜਿੱਕਣਾ ਸਸਤਾ, ਪਰ
ਹਾਂ, ਗਾਹਾਂ ਵਾਲਾ
ਨੈਟ
ਸਾਡੇ
ਪਤਾ
ਝੂਠਾ ਏ ਬਰਸਾਤ ਵਾਲਾ ਇੱਕ ਸਿਆਲ ਆ ਥੋੜੀ ਓਏ।
ਬਰਸਾਤ ਵਾਲਾ ਨਹੀਂ ਪਤਾ ਲੱਗਦਾ।
ਨਸ ਗਈ।
ਹਾਂ
ਹਾਂ ਹਾਂ।
ਹਾਂ, ਕਰੂ ਕੁਛ
ਸਿਆਲ
ਲੱਗਦੀ ਹੈ।
ਆ ਵੇ ਆ ਬੋਲਦਾ।
ਹਾਂ
ਆ ਬੋਲਿਆ। ਪਰ ਇਹਨਾਂ ਜਦ ਹੁਣ ਉਹ ਗਿਰਨਾ ਨਾ, ਮੋਟੇ ਮੋਟੇ ਗਣੇ ਗਿਰਨੇ
ਹਾਂ, ਮੋਟੇ ਮੋਟੇ ਆ।
ਆਪਾਂ ਹੁਣ ਆਪਣਾ ਕੰਮ ਨਿਬੇੜੀਏ ਜਾ ਕੇ।
ਹੈ।
ਹਾਂ ਹਾਂ, ਮੱਕੀ ਦੇਖੀ ਜੀ।
ਅੱਛਾ, ਉੱਥੇ ਜਾ ਕੇ ਆਉਣਾ ਅਸੀਂ ਮੱਕੀ
ਮੈਂ ਕਹਿੰਦਾ ਕਣਕ ਆ ਦੇਖੋ ਮੱਕੀ ਜੰਮਦੀ ਕਿ ਨਹੀਂ। ਥੋੜਾ ਬਾਟ ਲੰਬਾ ਹਲੇ ਪਰ ਪਿੰਡ ਆ ਇੱਧਰ ਨੂੰ। ਮੈਂ ਕਹਿੰਦਾ ਮੁੜਨਾ ਬੈਕ।
ਮੈਂ ਤਾਂ ਫਿਰ ਅਸੀਂ ਵੀ ਆਉਂਦੇ ਉਹ ਪੱਕੀ ਪੱਕੀ ਸੁੱਟੂਗੇ।
ਮੁੜਨਾ।
ਮੈਂ ਤਾਂ ਮੁੜਨਾ, ਕਾਕਾਂ ਦਾ ਟੁੱਕੇ ਲਾਈਟ ਦਾ ਪਤਾ ਨਹੀਂ ਕਿਹੜੇ ਟਾਈਮ ਭੱਜਣਾ ਉਹਨੇ।
ਬੱਲੇ ਬੱਲੇ, ਕਾਲੀ ਕਟਾ ਲਾਈਟ ਤਾਂ ਹੁਣ ਭੱਜ ਜਾਣੀ, ਸੈਂਸਰ ਲੱਗੇ ਪਏ ਉਹਨਾਂ ਤਾਂ।
ਲੈਟ ਭੱਜੀ ਹੋਣੀ ਆ, ਤਾਂ ਮੈਂ ਕੀ ਕਰਕੇ ਨਹੀਂ। ਹਾਂ, ਇੰਨੀ ਕੁ ਕਰ ਸੁਣੇ ਗਏ।
ਹਾਂ ਬਿਲਕੁਲ,
ਦੇਖਦੇ ਆ
ਮਾਸੜ ਦਾ ਕੰਮ ਲੋਟ ਆ,
ਪੱਕੇ ਪੱਕੇ ਚੱਲੀਏ ਪੱਕੇ।
ਪੱਕੇ ਪੱਕੇ
ਪੱਕੇ ਹੀ ਪੱਕੇ ਜਾਣਾ ਬਾਈ ਕਹਿੰਦੇ।
ਪੱਕੇ ਪੱਕੇ।
ਇਹ ਨਾਮ ਹੈ ਮੁੱਕ।
ਹਾਏ ਹਾਏ, ਬਹੁਤ ਲਾਮਾ ਇੱਧਰ ਨੂੰ ਤਾਂ।
ਹਾਂ ਬਈ, ਇਹ ਨਾਮ ਕਿਹੜਾ ਮੁੱਕਦੀ ਹੈ।
ਚਲੋ ਬਾਈ ਠੀਕ ਆ ਜੀ।
ਲਓ ਜੀ।
ਇਹ ਮੱਕੀ ਠੀਕ ਜੰਮੀ ਹੈ ਨਾ। ਐ ਨਾ ਜਦ ਨਾ ਬੀਜੀ ਥੋੜੀ ਸੁੱਕ ਜੀ ਦੀ ਵਿੱਚ।
ਨਾ ਹੁਣ ਤੇਰੀ ਚੜ ਜਾਣੀ ਸੁੱਕ।
ਹਾਂ, ਜਿੱਥੇ ਕਿਤੇ ਨਾ ਆਹ ਦੇਖ ਜੰਮਦੀ ਵੀ ਹੈ ਕਿਤੇ ਕਿਤੇ, ਜਿੱਥੇ ਕਿਤੇ ਫਿਰ ਨਾ ਜਿਵੇਂ ਹੁਣ ਜੰਮੇ ਆਉਣੀ ਉਸ ਹਿਸਾਬ ਯਾਰ।
ਹਨਾ? ਇਹ ਤੇਰੇ ਜੰਮੀ ਪਤਾ ਕਾਹਦੇ ਨਹੀਂ, ਦਾਣਾ ਇੱਧਰ ਉੱਧਰ ਹੋ ਗਿਆ ਤੇਰੇ, ਉਹ ਲੱਗ ਗਿਆ ਹੋਣਾ ਕਿਤੇ ਗੂਲਾ ਗਾਲਾ।
ਸ਼ਾਇਦ ਇਹ ਵੀ ਹੋ ਸਕਦਾ ਹੈ।
ਆ ਇਹ ਗੱਲਰੇ ਜਾਂਦਾ।
ਹਾਂ, ਆਹ ਦੇ ਵਿੱਚ ਗੱਬੇ ਆ ਕੇ ਵਿੱਚ ਕਿੰਨੀ ਵਜੇ ਜਾਂਦੇ।
ਹਾਂ,
ਇੱਥੇ ਆ ਕੇ ਬਹੁਤ ਸੈੱਟ ਚੱਲੀ, ਫਿਰ ਅਸੀਂ ਬੀਜ ਵਧਾਤਾ ਥੋੜਾ ਜਿਹਾ। ਸਾਡਾ ਪਤਾ ਘੱਟ ਜੰਮੀ ਵੀ ਹੈ।
ਆ ਦੇਖੋ ਬਾਈ, ਇਹ ਬੀਜੀ ਹੋਈ ਆ, ਤੁਸੀਂ ਬਿੰਦਰ ਦਾ ਬਲੌਗ ਦੇਖਿਆ ਹੋਣਾ ਡਰਿਲ ਨਾਲ।
ਹਾਂ, ਡਰਿਲ ਗੱਲ। ਹਾਂ, ਵਧੀਆ ਜੰਮੀ ਫਿਰ ਵੀ।
ਆਹ ਦੇਖੋ, ਐ ਦਿਖਦਾ ਸਾਈਡ ਕੱਲਾ ਕੱਲਾ।
ਹਾਂ ਹਾਂ, ਹੁਣ ਭਰੇ ਆਉਣਾ ਖੇਤ ਦੇਖੀ, ਉਹਦੇ ਕਰਕੇ ਨਾ ਫਿਰ ਸਲਾਬ ਕਰਕੇ ਵੀ ਫਰਕ ਹੈ ਬਹੁਤ। ਆ ਦੇਖ, ਇਹ ਆਹ ਦਾਣੇ ਆ ਦੇਖ, ਆ ਦੇਖ, ਆ ਹੁਣ ਜੰਮਿਆ ਏ।
ਜਿਹੜਾ ਉੱਪਰ ਵਾਲਾ ਦਾਣਾ ਹੁਣ ਆ ਦੇ। ਹਾਂ,
ਆਹ ਦੇਖੋ, ਉਹ ਵੀ ਹੁਣ ਜੰਮਦੇ ਆ ਜਿਹੜੇ ਹੁਣ।
ਜਿਹੜੇ ਹੁਣ ਹੋਰ ਆ ਉੱਪਰ।
ਹਾਂ, ਦੇਖ ਗਿੱਲਾ ਪਿਆ ਖੇਤ ਹੁਣ। ਹੁਣ ਜਿਹੜੀ ਕੋਈ ਮਾੜਾ ਮੋਟਾ ਦਾਣਾ ਮਿੱਟੀ ਲੱਗ ਕੇ ਉਹ ਵੀ ਜੰਮਿਆ ਹੋਣਾ ਹੁਣ।
ਫਰਕ ਪੈ ਜਾਣਾ।
ਹਾਂ ਹਾਂ,
ਬਾਕੀ ਉਧਰ ਕਣਕਾਂ ਹੈ, ਕਣਕ ਚ ਆ ਬਹੁਤ ਜੰਮੀ ਹੈ।
ਉਹ ਕਣਕ ਆ ਪਰੇ।
ਤੇ ਦੂਜੀ ਸਪਰੇ ਕਰੀ ਦੇ ਪਰ।
ਨਾ, ਇਹ ਜੱਗੇ ਦੀ ਕਣਕ ਹੈ।
ਅੱਛਾ, ਜੱਗੇ ਦੀ ਹੈ ਇਹ।
ਹਾਂ ਹਾਂ,
ਠੀਕ ਆ, ਠੀਕ ਆ।
ਮੇਰੇ ਗੁੱਲੀ ਡੰਡਾ ਜਮਾ ਹੀ ਨਹੀਂ ਹੈਗਾ, ਇਹਦੀ ਸਾਫ ਪਈ ਕਣਕ ਹੈ ਨਾ।
ਨਾ ਕੱਲ ਗੁੱਲੀ ਡੰਡਾ ਕਿਸੇ ਤੇ ਵੀ ਨਹੀਂ। ਇੱਧਰ ਦੇਖ ਲੈ, ਆ ਗਿਆ ਬਾਈ ਕਾਲਾ ਇੱਧਰ।
ਆਹ ਕਾਲੇ ਦੇ ਸਾਫ, ਇਹਨੇ ਵੀ ਮੁਕੜੇ ਕਰਾਈ ਦੀ ਕੀੜੇ ਜੇ ਤੇ।
ਉਹ ਕੀੜਾ ਜਾਂ ਮੈਂ ਇੱਥੇ ਤੇ ਲੈ ਕੇ ਗਿਆ ਤਾ।
ਹਾਂ ਹਾਂ
ਮੈਂ ਕਹਿੰਦਾ ਤੂੰ ਹੀ ਆਇਆ ਤਾਂ ਨਾਲ।
ਹਾਂ, ਆਪਾਂ ਇਹਦੇ।
ਹਾਂ, ਜਾ ਉੱਥੇ ਜਸ਼ਨ ਦਾ ਜਸ਼ਨ ਉੱਥੇ ਤੇ ਜੇ ਆਪਾਂ ਨੇ ਚਲਾ ਕੇ ਦੇਖਿਆ ਤਾਂ ਰੀਲ ਹੀ ਬਣਾਈ ਤਾਂ ਹੱਦ ਹੋ ਗਈ ਯਾਰ ਵਿੰਦਰ ਤੇਰੀ, ਬੜੀ ਛੇਤੀ ਭੁੱਲਿਆ।
ਹਾਂ ਹਾਂ ਹਾਂ, ਫੀਲਡ ਬਣਾਈ ਸੀ। ਹਾਂ ਹਾਂ ਹਾਂ, ਠੀਕ ਠੀਕ ਹੈ।
ਆ ਕਿੱਧਰ ਨੂੰ ਚੱਲਿਆ ਹੁਣ?
ਬੱਦਲ ਪਾਣੀ ਉਹਨੇ ਪਾਣੀ ਪੀਣਾ।
ਹਾਂ, ਦਰਿਆ ਆ ਇੱਧਰੇ ਪੈ ਜਾ।
ਹਾਂ ਹਾਂ, ਦਰਿਆ, ਉਹ ਦਰਿਆ ਕੇ ਸਾਹਮਣੇ ਉਰੇ ਤੇ ਹੈਗਾ ਇਹ 4 ਕਿਲੋਮੀਟਰ ਦੇ ਗੇੜ।
ਆ ਦਰਿਆ ਹੈ ਬਾਈ ਜੀ ਤਕਰੀਬਨ
ਹਾਂ, ਤਕਰੀਬਨ 4 ਦੇ 4।
ਫੁੱਟ ਵਾਜੂ, ਫੁੱਟ ਘਟ ਜੂ।
ਇਹ ਵੀ ਮੱਕੀ ਠੀਕ ਹੈ।
ਮੱਕੀ ਐ ਤੇਰੀ ਓਕੇ ਆ।
ਹਾਂ, ਇਹ ਪਹਿਲਾਂ ਮੈਂ ਇੱਕ ਵਾਰ ਆਏ ਮੈਂ ਤੀ ਮੈਂ ਸ਼ਾਇਦ ਨਾ ਹੀ ਜੰਮੇ ਪਰ ਹੁਣ।
ਇੱਕ ਦੇਖੋ ਬਾਈ, ਤੁਸੀਂ ਦੱਸਿਓ ਹੁਣ ਹੈ, ਇਹ ਤਾਂ ਬੀਜੀ ਹੋਈ ਐ ਨੇ ਦੂਈ ਡਰਿੱਲ ਨਾਲ, ਆਮ ਡਰਿੱਲ ਆ ਜਿਹੜੀ ਕਣਕ ਵਾਲੀ ਹੁੰਦੀ ਆ, ਹਨਾ?
ਹਾਂ ਹਾਂ, ਆਮ ਡਰਿਲ ਗੱਲ, ਕਣਕ ਵਾਲੀ। ਹਾਂ,
ਤੇ ਤੁਹਾਨੂੰ ਦੂਜੀ ਦਿਖਾਉਣੇ ਆ ਵੀ ਜਿਹੜੀ ਸਪੈਸ਼ਲ ਇਹਦੇ ਵਾਸਤੇ ਆ, ਜਿਹੜੀ ਉਹਨੂੰ ਕਿਹੜੀ ਕਹਿੰਦੇ ਆ ਉਹ?
ਉਹ ਪਤਾ ਨੀ ਜਿਹੜੀ ਫਿਰ ਇਹ ਹੋਰ ਫਰਕ ਦਲਬੀਰ ਬਹੁਤ।
ਹੂੰ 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 ਹਾਂ,
ਜਿਹੜਾ ਫਿਰ ਇਹ ਬੀਜ ਹੈ, ਇਹ 70 ਰੁਪਏ ਕਿਲੋ ਆਇਆ ਏ। ਜਿਹੜਾ ਉਹ ਬੀਜ ਹੈ, ਉਹ ਹੁੰਦਾ ਖਮਨੀ 7-800 ਰੁਪਏ ਕਿਲੋ।
ਅੱਛਾ,
ਹਾਂ, ਉਹ 7-8 ਕਿਲੋ ਹੀ ਪੈਂਦਾ ਕਿੱਲੇ ਦਾ। ਇਹ ਮੇਰਾ ਪੂਰਾ 30 ਕਿਲੋ ਬੀਜ ਪਿਆ ਕਿੱਲੇ 'ਚ।
ਉਹ ਚਿੱਟੀ ਕਾਹਦੇ ਹੋਊਗੀ ਉਹ ਦੇ ਆ ਦੇ ਯਾਰ।
ਕਿੱਥੇ? ਉਹ ਇੱਕ ਤਾਂ ਉਹ ਕੋਈ ਦਾਣਾ ਹੁੰਦਾ ਵਿੱਚ, ਕੋਈ ਕੋਈ ਦਾਣਾ ਹੁੰਦਾ ਵਿੱਚ।
ਅੱਛਾ ਅੱਛਾ, ਉਹਦਾ ਕੋਈ ਚੱਕਰ ਨਹੀਂ ਹੈ ਨਾ।
ਹੂੰ ਹੂੰ, ਉਹ ਦੇਖੋ ਉਹ ਉੱਜਾ ਏ।
ਹਾਂ,
ਹੁਣ ਮੇਰੇ ਕੋਲ ਨਾ ਡਾਇਆ ਪਿਆ ਅੰਦਰ, ਉਹਦਾ ਪਾਉਣਾ ਥੈਲਾ।
ਹੂੰ
ਜਦੋਂ ਮਾੜਾ ਪੈ ਜਾ ਖੜ ਗਿਆ ਡਾਇਆ ਮਾਰਨਾ, ਉਦੋਂ ਫਿਰ ਪਾਣੀ ਪੂਣੀ ਲਾ ਕੇ ਫਿਰ ਯੂਰੀਆ ਗਿਰੂੰਗੇ, ਜਾਂਦਾ ਪਿਆ ਯੂਰੀਆ ਵੀ।
ਹੂੰ ਹੂੰ। ਚਲੋ ਐਤਕੀ ਹੁਣ ਇੱਕ ਹੋਰ ਦੇਖਿਆ ਹੈ, ਉਹ ਨਿਕਲਿਆ ਹੋਣੀ।
ਹੁਣ ਲੱਗੀ ਜਾਂਦੀ ਹੈ ਹੁਣ। ਹਾਂ ਹਾਂ
ਇਹ ਕਿਹੜਾ ਕਣਕ ਹੈ ਨੇ ਇੰਨੀ ਕੁ ਖੜ ਜਾਣਾ, ਇਹਨੇ ਕਿੱਥੇ ਜਾਣਾ?
ਹਾਂ ਹਾਂ, ਕਿੱਥੇ ਜਾਣਾ?
ਇਹ ਤਾਂ ਸਿੱਧੀ ਹੋ ਚਾਹੀਦਾ ਕੰਮ, ਸਿੱਧਾ ਹੀ ਚਾਹੀਦਾ ਕੰਮ ਇਹ ਨਾ।
ਹੂੰ ਹੂੰ, ਤਜਰਬਾ ਹੀ ਸਹੀ।
ਤਜਰਬੇ ਇੱਕਣੇ ਹੀ ਹੋਣੇ।
ਹੁਣ ਤਜਰਬਾ ਹੀ ਹੋਇਆ ਨਾ। ਇਹ ਮੇਰੀ ਦੂਈ ਹੋ ਗਈ ਡਰਿੱਲ ਵਾਲੀ, ਜੱਗੇ ਦੀ ਬੈੱਡਾਂ ਵਾਲੀ ਹੋ ਗਈ।
ਹੂੰ ਹਾਂ ਬਾਈ, ਜਿਹੜੀ ਗੱਲ ਵਿੱਚੇ ਰਹਿ ਗਈ ਆਹ ਤੀ ਕਣਕ ਵਾਲੀ, ਉਹਦੇ ਮਸ਼ੀਨ, ਕਣਕ ਵਾਲੀ ਮਸ਼ੀਨ ਨਾਲ ਬੀਜੀ ਹੋਈ, ਉਹ ਦੂਏ ਨਾਲ ਬੀਜੀ ਹੋਈ ਆ ਜਿਹੜੀ ਆਮ ਹੀ ਹੁੰਦੀ ਆ, ਮੱਕੀ ਬੀਜਦੀ ਆ।
ਹਾਂ। ਹੂੰ, ਨਾਲੇ ਹੋਰ ਹੈ, ਇਹ ਜੱਗੇ ਨੇ ਪਕਾਊ ਬੀਜੀ ਹੈ, ਮੈਂ ਦੂਜੀ ਬੀਜੀ ਅਫਰੀਕਨ ਟਾਲ ਚਾਰੇ ਵਾਲੀ ਉਹ।
ਹੂੰ, ਅੱਛਾ,
ਹਾਂ,
ਪਕਾਊ ਪਕੂ ਤੱਕ ਇਹਦੇ ਇੱਥੇ ਦੂਏ ਜਾਨਵਰ ਨਹੀਂ ਛੱਡਦੇ ਯਾਰ। ਇੱਥੇ ਤਾਂ ਬੇਸ਼ੱਕ ਨਾ ਵੀ ਆਵੇ ਚਾਹੇ।
ਹਾਂ ਹਾਂ।
ਘਰ ਕਰਕੇ ਉਹ ਘਰ ਆ ਗਿਆ ਬਾਈ ਨੇੜੇ, ਹੈਨਾ?
ਨਾਲੇ ਯਾਰ ਪਤਾ ਕਿਆ ਹੈ ਫਿਰ, ਦੂਰ ਦੀ ਰਾਖੀ ਮਾਰ ਲੈਂਦੀ ਆ। ਹੁਣ ਆਪਾਂ ਨੂੰ 6 ਕਿਲੋਮੀਟਰ ਪੈਂਦਾ ਪਿੰਡ ਤੇ ਆਉਣਾ।
ਰਾਖੀ। ਇਹ ਤੁਸੀਂ ਐਂ ਸਮਝ ਲਾ ਲਓ ਬਾਈ ਵੀ ਬੇਲਾ ਚੌਂਕ ਖੇਤ ਆ।
ਹਾਂ, ਪਿੰਡ ਤੇ ਬੇਲਾ ਚੌਂਕ ਜਿੰਨੀ ਦੂਰ ਪੈ ਜਾਂਦਾ ਏ।
ਉਹ ਥੋੜੀ। ਇਹ ਆ ਗਈ ਬਾਈ ਉਹ ਜੱਗੇ ਵਾਲੀ। ਇਹ ਅਸਲੀ ਬਾਈ ਇਹ ਬੈਡਾਂ ਵਾਲੀ ਆ। ਇਹਦੇ ਸਾਰੇ ਦਾਣੇ ਜੰਮੇ ਆ ਬਿੰਦਰ।
ਹਾਂ ਹਾਂ।
ਇਹਦੇ ਕੋਈ ਰਿਹਾ ਨਹੀਂ, ਪਰ ਹੈਗੇ ਆ ਇਹਦੇ ਵਿੱਚੋਂ ਉਹਦੇ।
ਕਿਤੇ ਕਿਤੇ ਹੈਗੀ ਮਿਸ।
ਉਹ ਬਿੰਦਰ ਆ ਕੇ ਸੀਨ ਹੋਇਆ ਪਿਆ ਇਹਦਾ ਵੀ ਇੱਕ ਸਾਈਡ ਬੜਾ ਹੁੰਦਾ, ਇੱਕ ਛੋਟਾ ਇਹਦਾ ਨਾ।
ਇਹ ਪਤਾ ਨਹੀਂ ਕਾਹਦੇ ਹੋਇਆ ਵੇਖਣਾ।
ਹੈਨਾ? ਆਹ ਦੇਖ, ਆਹ ਸਾਈਡ ਬੜਾ, ਉਹ ਛੋਟਾ, ਆਹ ਬੜਾ।
ਨਹੀਂ, ਇਹ ਫਰਕ ਹੈ ਕੋਈ ਭਾਈ ਮਸ਼ੀਨ 'ਚ।
ਛੋਟਾ, ਆਹ ਬੜਾ।
ਹਾਂ।
ਆਹ ਛੋਟਾ, ਆਹ ਬੜਾ।
ਇਹ ਪਤਾ ਕਾਹਦੇ ਹੁੰਦਾ ਇਹ?
ਹਾਂ।
ਇਹ ਫਿਰ ਸਾਈਡ ਤੇ ਬਾਹਰ ਟਾਇਰ ਰੱਖਣੇ ਕਰਕੇ ਆ।
ਇੱਕ ਚੜਦੀ ਆ ਉੱਪਰ।
ਹਾਂ, ਬੰਦੇ ਨੂੰ ਫਰਕ ਉਹਦਾ ਹੋਊਗਾ।
ਇਹ ਸੀਨ ਹੋਇਆ ਪਿਆ ਬਾਈ।
ਹਾਂ।
ਬਾਕੀ ਬਾਈ ਦੱਸਿਓ।
ਆ ਇਕੱਠੇ ਜਿਹੇ ਹੋ ਗਏ ਉਰੇ।
ਹਾਂ, ਆਹ ਇਕੱਠੇ ਹੋ ਗਏ। ਇਹ ਚ ਦੇਖ ਕਿੰਨੇ ਚੌੜੇ ਸਿਆੜ ਆ।
ਹਾਂ।
ਇਹ ਚ ਇਕੱਠੇ ਆ, ਇਹ ਚ ਚੌੜੇ ਆ।
ਇਹ ਕਿਆ ਫਰਕ ਹੋ ਸਕਦਾ ਯਾਰ?
ਦੱਸ ਦੇਖ ਤਾਂ। ਮੈਨੂੰ ਤਾਂ ਐ ਤਾਂ ਕੋਈ ਗੱਲ ਇੱਕ ਅੱਧਾ ਹੀ ਆ।
ਨਹੀਂ, ਉਹ ਬੰਦੇ ਨੇ ਨਾ ਟਾਇਰ ਬਾਹਰ ਰੱਖਿਆ ਵਾ ਤਾਂ ਉਹੀ ਐਡਜਸਟਮੈਂਟ ਨਹੀਂ ਆਈ ਵੀ ਇੱਥੇ ਟਾਇਰ ਰੱਖਣਾ ਏ।
ਹੂੰ।
ਇਹੀ ਫਰਕ ਲੱਗ ਹੋ ਸਕਦਾ।
ਬਈ ਉਹ ਇੱਕ ਕਿੱਕਣਾ ਕਹਿ ਸਕਦੇ ਬਿੰਦਰ, ਸਾਈਡ ਤਾਂ ਦੋਹਾਂ ਪਰੇ ਪੂਰੇ ਕਰੇ ਪਏ ਨੇ।
ਮਸ਼ੀਨ ਨੇ ਦੋਏ ਸਾਈਡ ਕੱਢਣੇ ਆ।
ਹਾਂ।
ਇੱਕ ਮਸ਼ੀਨ ਆਹ ਸਾਈਡ ਲੱਗੀ ਕਾ ਲੈ ਗਈ, ਠੀਕ ਜੰਮੇ ਆ। ਉਹ ਦੂਏ ਦਾ ਫਿਰ ਟਾਇਰ ਨੇੜੇ ਆ ਗਿਆ ਮੈਨੂੰ ਮੈਂ ਤੇ।
ਹਾਂ। ਅੱਛਾ।
ਹਾਂ, ਉਹ ਵੀ ਫਰਕ ਹੋਇਆ। ਬਾਕੀ ਲੱਗ ਜੂ ਪਤਾ, ਆਂਡੇ ਪਤਾ ਲੱਗ ਜੂ।
ਬਾਕੀ ਬਾਈ ਦੱਸਿਓ ਬਾਈ ਜੇ ਕਿਸੇ ਨੂੰ ਪਤਾ ਹੈ ਬਿਮਾਰੀ ਦਾ। ਸੌਰੀ, ਬਿਮਾਰੀ ਕਿਆ ਹੋ ਗਿਆ ਬਾਈ, ਦੱਸਿਓ ਇਹ ਚੀਜ਼ ਦਾ ਕਿਆ ਚੱਕਰ ਹੋ ਸਕਦਾ। ਆਹ ਦੇ ਕਿੰਨੇ ਇਕੱਠੇ ਆ, ਹਨਾ?
ਇਹ ਹਾਂ, ਇਹ ਕਿਸ ਸਾਈਡ ਹੈ?
ਆਹ ਦੇਖੋ ਬਾਈ, ਆਹ ਗੱਲ ਕਰਦੇ ਤੇ ਆਹ ਦੋ ਇਕੱਠੇ ਆ, ਆਹ ਕਿੰਨੇ ਸਿੱਧੇ ਆ, ਉਹ ਇਕੱਠੇ ਆ, ਉਹ ਸਿੱਧੇ ਆ, ਇਕੱਠੇ ਸਿੱਧੇ ਆ, ਇਕੱਠੇ ਸਿੱਧੇ ਆ।
ਆਹ ਦੋਵਾਂ ਦੇ ਇੱਕੋ ਬਣਾਤਾ।
ਆਹ ਸੀਨ ਹੋਇਆ ਪਿਆ ਬਾਈ ਇਹ।
ਆਹ ਦੇਖੋ, ਆਹ ਦੋਵਾਂ ਦੇ ਇੱਕੋ ਬਣ ਗਿਆ।
ਹਾਂ, ਆਹ ਦੋਹਾਂ ਦਾ ਇੱਕੋ।
ਫੇਰ
ਉਹ ਜੰਮੀ ਗਾਣਾ ਬਹੁਤ ਵਧੀਆ ਏ, ਰੂਹ ਖੁਸ਼ ਹੁੰਦੀ ਖੇਤ ਦੇਖ ਕੇ।
ਹਾਂ ਹਾਂ,
ਜੱਗਾ ਬੌਸ। ਬਾਕੀ ਆ ਗਿਆ ਬਈ ਇੱਧਰ ਕਾਲੇ ਵਾਲਾ ਪਲਾਟ, ਪਲਾਟ ਨੰਬਰ 1। ਚਲੀਏ ਫਿਰ, ਗੜਗੜ ਕਰਦਾ। ਲਓ ਜੀ,
ਆ ਗਈ ਦਲਬੀਰ ਕਣਕ ਆਪਣੀ।
ਆ ਬਾਈ ਆ ਗਈ
ਉਹ ਪਰੇ ਮੱਕੀ ਰਹਿ ਗਈ।
ਮੱਕੀ ਵਾਲੀ ਪਈ, ਉਹ ਰਹਿ ਗਈ ਬਾਈ ਉੱਧਰ। ਬੱਦਲ ਤੇ ਡਰ ਲੱਗਦਾ ਬਿੰਦਰ ਬਹੁਤੀ।
ਹਾਂ, ਆ ਗਿਆ ਬਸ।
ਮੈਂ ਇੱਧਰ ਕਿਤੇ ਚੱਲੇ ਆਪਾਂ ਹੁਣ?
ਬਸ ਮੋੜੀ ਹੈ ਬਸ ਇੱਥੇ ਤੇ।
ਹਾਂ, ਆਪਣੀ ਹੱਦ ਪੱਤੇ ਮੋੜ।
ਹਾਂ, ਉਹ ਮਰ ਗਿਆ ਲੱਗੇ ਲੱਗੇ ਰਹਿ ਗਈ।
ਦਰਿਆ ਆ ਗਿਆ ਹੁਣ ਤਾਂ, ਇੱਥੇ ਤਾਂ ਊਂ ਵੀ ਪਈ ਜਾਣਾ।
ਕੀ ਆਂਦੀ ਹੈ ਕਿਹਨਾਂ ਕੋਲ ਲੱਗੀ ਨੇ।
ਲੋਕੇਸ਼ਨ ਉੱਥੇ ਦੂਜੀ ਸਾਈਡ ਬਿੰਦਰ ਬਾਈ। ਹੋਰ ਗੱਲਾਂ ਦੀ ਗੱਲਾਂ, ਬੱਦਲ ਤੇ ਡਰ ਲੱਗਦਾ ਅੱਜ।
ਹਾਂ ਹਾਂ, ਉਹ ਆਇਆ ਯਾਰ, ਸਿਆਲ ਦੇ ਕੱਪੜੇ ਭਿੱਜੇ ਵੇ ਫਿਰ।
ਹੈ ਇਹ ਤਾਪ ਨਹੀਂ ਆਉਂਦੇ।
ਹਾਂ, ਉਹ ਠੰਡ ਲੱਗੀ ਜਾਂਦੀ ਆ ਫਿਰ।
ਚੱਲ ਇੱਕ ਹੋਰ ਆ ਬਿੰਦਰ। ਉਹ ਬਾਈ ਸਾਡੇ ਪਿੰਡ ਦੇ ਆ ਵੀ, ਉਹ ਦੇ ਖੜੀ ਗੱਡੀ
ਹਾਂ,
ਆ। ਮੱਕੀ ਬੀਜੂਗਾ ਉਰੇ।
ਨਾ ਗੰਨਾ ਵੀ ਉਹ ਕਰਵਾ ਜੇ ਕਰਨਾ ਹੈ ਫਿਰ ਆਲੂ ਕੱਟੇ ਉਰੇ ਤੇ।
ਅੱਛਾ, ਲਓ ਬਾਈ, ਕਿਣੀਆਂ ਬਹੁਤ ਤੇਜ਼ ਹੋ ਗਈਆਂ, ਬਾਹਲੀਆਂ ਤੇਜ਼ ਹੋ ਗਈਆਂ, ਬਾਹਲੀਆਂ। ਹੈਂ?
ਰੁਕਣਾ ਕਿ ਜਾਣਾ ਏ?
ਰੁਕਣਾ ਕਿੱਥੇ ਹੁਣ? ਕਰੀਏ ਕਾਰੀਗਰਾਂ ਆਪਣਾ ਡੰਗਰਾਂ ਡੁੰਗਰਾਂ ਦਾ। ਚਲੋ ਬਾਈ, ਠੀਕ ਆ ਜੀ, ਬਾਕੀ ਤੁਹਾਨੂੰ ਦੇਖਦੇ ਆ ਜੇ ਕੋਈ ਹੋਰ ਬਣਿਆ ਨਹੀਂ। ਠੀਕ ਆ ਜੀ, ਸਤਿ ਸ਼੍ਰੀ ਅਕਾਲ। ਲਓ ਬਾਈ, ਪੈਂਦੇ ਹੀ ਪੈਂਦੇ ਪਹੁੰਚ ਗਏ ਆਪਾਂ ਬਾਈ ਰੌਤਾ। ਕਿਹੜੀ ਘਰ ਕੀ ਖੜ ਜਾ। ਆ ਆ ਗਿਆ ਬਾਈ ਆਪਣਾ ਪਲਾਟ। 4, 5, 6, 7, 8, 9, 10, 11, 12, 13, 14, 15, 16, 17, 18, 19, 20। ਬਾ ਠੀਕ ਆ। ਆ ਲਾਈਆਂ ਬਾਈ ਕੱਲ ਛਟੀਆਂ।
ਤੇਰੀ ਕਣਕ ਟੇਢੀ ਹੋ ਗਈ ਬਾਈ।
ਆ ਜ਼ਿਆਦਾ ਹੋ ਗਈ ਯਾਰ, ਇਹਦੇ ਚ ਬੀਜ ਜ਼ਿਆਦਾ ਪਿਆ ਹੋਇਆ ਦਾ। ਇਹ ਉਹ ਆ ਵਿੰਦਰ, ਕਿਆ ਹੋਇਆ ਪਿਆ ਭਲਾ ਇਹ?
ਹਾਂ।
ਇਹ ਚ ਪਰਾਲੀ ਨਹੀਂ ਤੀ, ਇਹ ਚ ਚਰੀ ਤੀ।
ਅੱਛਾ, ਨਾ ਸਰੋਂ ਤੇਰੇ ਘੱਟ ਤੇ ਹੋਰ ਕੋਈ ਜਾਨਾ।
ਨਾ ਮੈਂ ਤਾਂ ਨਹੀਂ ਕਿਹਾ ਕਿਸੇ ਨੂੰ ਵੀ ਮੇਰੀ ਨਹੀਂ ਹੈਗੀ।
ਹਾਂ, ਤੇ ਵੱਢੇ ਨਹੀਂ ਹੋਈ ਪਹਿਲਾਂ ਤਾਂ ਤੈਨੂੰ ਕਿਹਾ ਤਾਂ ਮੈਂ ਵੱਢ ਲੈ।
ਉਹ ਅਸੀਂ ਦਵਾਈ ਕਰੀ ਗਏ, 1600 ਦੀ ਦਵਾਈ, 1600 ਦੀ ਦਵਾਈ।
ਅੱਛਾ।
ਉਹਨੇ ਸਰੋਂ ਨਹੀਂ ਮਾਰੀ। ਹੈ ਆਹ ਲਾਈ ਆ ਕੱਲ ਬਾਈ, ਇਹਨੂੰ ਪਹਿਲਾਂ ਹੀ ਲਾ ਦੇਵੇ ਛਟੀਆਂ। ਆ ਦੇਖ ਕਿੱਕਣਾ ਖਰਾਬ ਹੋਈ।
ਹਾਂ ਹਾਂ।
ਪੂਰੀ ਹਟਾ ਕੇ ਲਾਤੀ ਆਪਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਨਾ ਠੀਕ ਆ।
ਆਹ ਹੋ ਗਈ ਬਾਈ ਟੇਢੀ ਉਰੇ। ਮਿੰਦਰ, ਇਹਦਾ ਕੁਛ ਨਹੀਂ, ਸਿਰ ਜਾ ਉੱਪਰ ਆ।
ਹਾਂ ਹਾਂ।
ਹਨਾ?
ਚਾਹੀਦੀ ਵੀ ਨਹੀਂ ਕਾ ਨਜ਼ਰ ਤੇ ਬਚੀ ਰਹਿੰਦੀ ਹੈ।
ਹਾਂ, ਬਿਲਕੁਲ ਬਿਲਕੁਲ। ਆ ਤਾਂ ਉਹ ਵੀ ਹਲਕੀ ਜਿਹੀ ਤੀ। ਆ ਜੀ ਵੀ ਹੋ ਗਈਆਂ ਤੱਗੀਆਂ ਜੀਆਂ। ਇਹ ਚ ਇੰਨਾ ਪਰਾਲ ਤਾਂ ਵਿੰਦਰ ਵਿੱਚੇ ਪਾਇਆ ਸਾਰਾ।
ਹਾਂ।
ਤੁਸੀਂ ਤਾਂ ਗੱਠਾਂ ਗੁੱਠਾਂ ਜੀ ਬਣਾ ਵੀ ਲੈਂਦੇ, ਇਹਦੀ ਲੋੜ ਨਹੀਂ ਬਣਾਈਆਂ ਮੈਂ।
ਲਓ ਜੀ, ਆ ਗਿਆ ਮੀਂਹ ਫਿਰ ਪੂਰਾ।
ਚੱਲੀਏ ਫਿਰ।
ਹਾਂ ਹਾਂ।
ਲੋ ਬਾਈ, ਸੜਕ ਦੇ ਹਾਲ ਦੇਖ ਲਓ।